ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਟਾ, ਆਪਾਂ ਕੱਲ੍ਹ ਸਟੋਰੀ ਕਰ ਰਹੇ ਸੀ ਨਾ ਅਮ, Savitri ਤੇ Satyavan ਦੀ। ਅ, ਆਪਾਂ ਦੇਖਿਆ ਸੀ ਕਿ ਪੰਜਾਬ ਦੇ ਵਿੱਚ ਇੱਕ ਰਾਜਾ ਹੋਇਆ ਹੈ ਅਸ਼ਵਪਤੀ, ਤੇ ਉਸ ਦੀ ਬੇਟੀ ਸੀ Savitri, ਜਿਹੜੀ ਕਿ ਬਹੁਤ ਭਗਤੀ ਭਾਵ ਵਾਲੀ ਸੀ, ਬਚਪਨ ਤੋਂ ਹੀ ਬਹੁਤ ਟੈਲੈਂਟਡ ਸੀ। ਅਮ, ਇੰਨਾ ਨੂਰ ਸੀ ਉਹਦੇ ਚਿਹਰੇ ਦੇ ਉੱਤੇ, ਇੰਨਾ ਉਹਨੂੰ ਸਪਿਰਿਚੁਅਲ ਨੌਲੇਜ ਵੀ ਬਹੁਤ ਸੀ, ਉਹਨੂੰ ਅਹ, ਸ਼ਸਤਰ ਚਲਾਉਣੇ ਆਉਂਦੇ ਸੀ, ਉਸ ਹਰ ਤਰ੍ਹਾਂ ਦੀ ਵਿੱਦਿਆ ਦੇ ਵਿੱਚ ਵੀ ਪ੍ਰਵੀਨ ਸੀ। ਤੇ ਫਿਰ ਉਹਦੇ ਮੈਚ ਦਾ ਕੋਈ ਅਹ, ਵਰ ਨਹੀਂ ਸੀ ਮਿਲ ਰਿਹਾ ਅਹ, ਕਿ ਐ- ਇੰਨਾ ਕੋਈ ਰਾਜਕੁਮਾਰ ਇੰਨਾ ਗੁਣੀ ਨਹੀਂ ਸੀ ਅਹ, ਜਿਹੜਾ ਜਿਹੜਾ ਕਿ ਉਸਦੇ ਬਰਾਬਰ ਦਾ ਹੁ- ਹੋ ਸਕਦਾ। ਫਿਰ ਉਹਦੇ ਪਿਤਾ ਨੇ ਕਿਹਾ ਸੀ ਕਿ ਬੇਟਾ, ਤੂੰ ਆਪਣਾ ਵਰ ਆਪ ਹੀ ਲੱਭ ਲੈ, ਤੇ ਉਹਨੇ ਜਾ ਕੇ Satyavan ਨੂੰ ਪਸੰਦ ਕੀਤਾ ਸੀ। Satyavan ਹਮੇਸ਼ਾ ਜੋ ਸੱਚ ਬੋਲਦਾ ਸੀ, ਉਹਦਾ ਨਾਮ ਹੀ Satyavan ਸੀ, ਬਹੁਤ ਹੀ ਗੁਣਾਂ ਦਾ ਭੰਡਾਰ ਸੀ। ਉਹ ਵੀ ਇੱਕ ਰਾਜਕੁਮਾਰ ਹੀ ਸੀ, ਪਰ ਉਸਦੇ ਮਾਤਾ ਪਿਤਾ ਦਾ ਰਾਜ ਖੁੱਸ ਗਿਆ ਸੀ, ਵ- ਕਿਸੇ ਅਹ, ਹਮਲਾਵਰ ਨੇ ਹਮਲਾ ਕਰਕੇ ਉਹ ਉਹਨਾਂ ਨੂੰ ਦੇਸ਼ ਨਿਕਾਲਾ ਦਿੱਤਾ ਸੀ, ਉਹਨਾਂ ਦੇ ਰਾਜ ਤੇ ਕਬਜ਼ਾ ਕਰ ਲਿਆ ਸੀ। ਇਸ ਕਰਕੇ ਦੁੱਖ ਦੇ ਵਿੱਚ ਰੋ ਰੋ ਕੇ ਉਹਨਾਂ ਦੀਆਂ ਅੱਖਾਂ ਚਲੀਆਂ ਗਈਆਂ ਸੀ, ਬਲਾਈਂਡ ਹੋ ਗਏ ਸੀ। ਤੇ Satyavan ਇੱਕੋ ਇੱਕ ਉਹਨਾਂ ਦਾ ਰਾਜਕੁਮਾਰ ਬੇਟਾ ਸੀ। ਉਹ ਫਿਰ ਅਮ, ਸਬਰ ਸ਼ੁਕਰ ਨਾਲ ਜੰਗਲ 'ਚ ਰਹਿ ਰਿਹਾ ਸੀ। ਉਹਨੇ ਝੌਂਪੜੀ ਬਣਾਈ ਕੱਖਾਂ ਦੀ ਤੇ ਆਪਣੇ ਮਾਂ-ਬਾਪ ਨੂੰ ਉਸ 'ਚ ਰੱਖਿਆ, ਤੇ ਆਪ ਉਹ ਸਾਰਾ ਦਿਨ ਜਾ ਕੇ ਲੱਕੜਾਂ ਕੱਟਦਾ ਹੁੰਦਾ ਸੀ, ਫਿਰ ਵੇਚਦਾ ਹੁੰਦਾ ਸੀ, ਫਿਰ ਉਹ ਅਮ, ਉਹਦੇ ਨਾਲ ਗੁਜ਼ਾਰਾ ਕਰਦੇ ਸੀ। ਜਦੋਂ Savitri ਨੂੰ ਉਹਦੇ ਬਾਰੇ ਪਤਾ ਲੱਗਿਆ ਕਿ ਇੰਨਾ ਗੁਣਵਾਨ ਬੰਦਾ ਹੈ, ਤਾਂ ਉਸਨੇ ਉਹਨੂੰ ਆਪਣੇ ਅ, ਵਰ ਦੇ ਰੂਪ ਦੇ ਵਿੱਚ ਪਸੰਦ ਕਰ ਲਿਆ ਕਿ ਮੈਂ ਇਹਦੇ ਨਾਲ ਹੀ ਵਿਆਹ ਕਰਾਉਣਾ ਹੈ, ਤੇ ਮਨ ਹੀ ਮਨ ਉਸਨੂੰ ਆਪਣਾ ਪਤੀ ਮੰਨ ਲਿਆ। ਪਰ ਜਦੋਂ ਘਰ ਆਈ ਤਾਂ ਉਹਦੇ ਪਿਤਾ ਕੋਲ ਰਿਸ਼ੀ ਨਾਰਦ ਬੈਠੇ ਸੀ, ਤੇ ਪੁੱਛਣ ਤੇ ਉਹਨੇ ਦੱਸ- ਦੱਸਿਆ ਕਿ ਮੈਂ Satyavan ਨਾਲ ਸ਼ਾਦੀ ਕਰਾਉਣੀ ਆ। ਤਾਂ ਨਾਰਦ ਜੀ ਕਹਿੰਦੇ ਉਸਦੀ ਤਾਂ ਸਿਰਫ ਇੱਕ ਸਾਲ ਦੀ ਉਮਰ ਰਹਿ ਗਈ, ਤੇ ਇਸ ਕਰਕੇ ਉੱਥੇ ਵਿਆਹ ਕਰਾਉਣਾ ਠੀਕ ਨਹੀਂ ਹੈ। ਉਹਦੇ ਪਿਤਾ ਨੇ ਵੀ ਮਨਾ ਕੀਤਾ, ਪਰ Savitri ਨੇ ਕਿਹਾ ਕਿ ਅ, ਮੈਂ ਇੱਕ ਅਮ, ਭਾਰਤੀ ਅ, ਲੜਕੀ ਹਾਂ ਤੇ ਮੇਰੇ ਸੰਸਕਾਰਾਂ 'ਚ ਇਹ ਨਹੀਂ ਲਿਖਿਆ ਕਿ ਜਿਸ ਨੂੰ ਤੁਸੀਂ ਇੱਕ ਵਾਰੀ ਪਤੀ ਮੰਨ ਲਓ ਫਿਰ ਉਸਨੂੰ ਤੁਸੀਂ ਤਿਆਗ ਦਿਓ ਸਿਰਫ ਇਸ ਗੱਲ ਕਰਕੇ ਕਿ ਉਸ ਦੀ ਉਮਰ ਛੋਟੀ ਹੈ, ਤੇ ਮੈਂ ਤਾਂ ਉੱਥੇ ਹੀ ਵਿਆਹ ਕਰਾਉਣਾ, ਨਹੀਂ ਤਾਂ ਫਿਰ ਮੈਂ ਨਹੀਂ ਕਰਾਉਣਾ। ਚਲੋ, ਮਾਤਾ ਪਿਤਾ ਨੂੰ ਗੱਲ ਮੰਨਣੀ ਪਈ ਤੇ ਫਿਰ ਉਹਦਾ ਵਿਆਹ ਹੋ ਗਿਆ। ਪਰ ਉਸਨੇ ਆਪਣੇ ਸਹੁਰਿਆਂ ਚੋਂ ਕਿਸੇ ਨੂੰ ਦੱਸੀ ਨਹੀਂ ਇਹ ਗੱਲ। ਦਿਲ ਦੇ ਵਿੱਚ ਉਹਦੇ ਫਿਕਰ ਸੀ ਕਿ ਅ, ਉਹ ਦਿਨ ਕਾਊਂਟ ਕਰਦੀ ਰਹਿੰਦੀ ਸੀ ਕਿ ਇਸ ਦਿਨ ਮੇਰੇ ਪਤੀ ਨੇ ਚਲੇ ਜਾਣਾ। ਤੇ ਉਹ ਹਰ ਹਰ ਸਮੇਂ ਭਗਤੀ ਭਾਵ ਦੇ ਵਿੱਚ ਰਹਿੰਦੀ ਸੀ, ਆਪਣੇ ਸੌ ਸੱਸ ਸਹੁਰੇ ਦੀ ਸੇਵਾ ਕਰਦੀ ਸੀ, ਅਮ, ਬੜਾ ਸਿੰਪਲ ਜੀਵਨ ਬਿਤਾਉਂਦੀ ਸੀ, ਕੋਈ ਰਾਜਕੁਮਾਰੀਆਂ ਵਾਲੀ ਗੱਲ ਨਹੀਂ ਸੀ। ਅਮ, ਤੇ ਜਿਸ ਦਿਨ ਉਹ ਸਿਰਫ ਉਸੇ ਨੂੰ ਪਤਾ ਸੀ ਕਿ ਅੱਜ ਇਸ ਦੀ ਮੇਰੇ ਅ, ਪਤੀ ਦੀ ਮੌਤ ਦਾ ਦਿਨ ਆ ਗਿਆ, ਤੇ ਉਸਨੇ ਆਪਣੇ ਸੱਸ ਸਹੁਰੇ ਨੂੰ ਕਿਹਾ ਕਿ ਅੱਜ ਮੈਂ ਅ, ਜੰਗਲ ਵਿੱਚ ਇਹਦੇ ਨਾਲ ਹੀ ਜਾਣਾ ਆਪਣੇ ਪਤੀ ਦੇ ਨਾਲ, ਅੱਜ ਦਾ ਦਿਨ ਮੈਨੂੰ ਤੁਸੀਂ ਆਗਿਆ ਦਿਓ।
ਪਤੀ ਨਾਲ ਜੰਗਲ ਚਲੀ ਗਈ। ਪਤੀ ਜਿਹੜਾ ਫਿਕਸ ਸਮਾਂ ਸੀ, ਜਦੋਂ ਨਾਰਦ ਜੀ ਨੇ ਦੱਸਿਆ ਸੀ ਕਿ ਇੰਨੇ ਵਜੇ ਇਸ ਦੀ ਡੈਥ ਹੋ ਜਾਣੀ ਹੈ, ਕਿਉਂਕਿ ਆਪਣਾ ਸਾਰਾ ਸਮਾਂ ਕੈਲਕੂਲੇਟਿਡ ਹੁੰਦਾ ਹੈ। ਮਹਾਰਾਜ ਸਤ ਪੰਜਵੇਂ ਪਾਤਸ਼ਾਹ ਜੀ ਨੇ ਸ੍ਰੀ ਬਾਵਨ ਅੱਖਰੀ ਸਾਹਿਬ ਬਾਣੀ ਦੇ ਵਿੱਚ ਦੱਸਿਆ ਕਿ ਗਣ ਘਾਲੇ ਸਭ ਦਿਵਸ ਸਾਸ ਨਹਿ ਬੜਨ ਘਟਨ ਤਿਲ ਸਾਰ, ਕਿ ਤਿਲ ਜਿੰਨੇ ਵੀ ਇਹ ਘਟ ਨਹੀਂ ਸਕਦੇ, ਆਪਣੇ ਸਾਹ ਵੀ ਗਿਣੇ ਹੋਏ ਨੇ, ਆਪਣਾ ਸਮਾਂ ਵੀ ਨਿਸ਼ਚਿਤ ਹੈ ਕਿ ਇਸ ਸਮੇਂ ਮੌਤ ਨੇ ਆਉਣਾ ਤੇ ਉਹਦਾ ਕਾਰਨ ਵੀ ਨਿਸ਼ਚਿਤ ਹੈ ਕਿਸ ਕਾਰਨ ਕਰਕੇ ਆਉਣੀ ਹੈ। ਸੋ ਉਹਦੀ ਤਬੀਅਤ ਖਰਾਬ ਹੋਈ satyavan ਦੀ, ਤੇ ਉਹ Savitri ਨੇ ਦੇਖਿਆ ਕਿ ਉਸ ਤੇ ਦੇਖਦੇ ਦੇਖਦੇ ਧਰਮਰਾਜ ਆਪ ਆਇਆ ਉਸ ਨੂੰ ਲੈਣ ਵਾਸਤੇ। ਉਸ ਦੀ ਸੋਲ ਨੂੰ ਉਹਨੇ ਕੱਢਿਆ ਤੇ ਚੱਲ ਪਿਆ ਤੇ ਉਹਨੇ ਮੱਥਾ ਟੇਕਿਆ ਧਰਮਰਾਜ ਨੂੰ। ਉਹਨੂੰ ਉਹਦੇ ਸੰਸਕਾਰ ਸੀ ਕਿ ਹਰ ਇੱਕ ਦੀ ਰਿਸਪੈਕਟ ਕਰਨੀ ਹੈ, ਜਿੰਨੇ ਰਿਸ਼ੀਆਂ ਮੁਨੀਆਂ ਸੰਤਾਂ ਮਹਾਂਪੁਰਸ਼ਾਂ ਦੇ ਉਹ ਚਰਨ ਸਪਰਸ਼ ਕਰਦੀ ਹੁੰਦੀ ਸੀ। ਤੇ ਧਰਮਰਾਜ ਵੀ ਹੈਰਾਨ ਸੀ ਕਿ ਧਰਮਰਾਜ ਦੇ ਕੋਈ ਸਾਹਮਣੇ ਹੋ ਹੀ ਨਹੀਂ ਸਕਦਾ ਨਾ, ਅੱਜ ਤੱਕ ਕਿਸੇ ਨੂੰ ਪਤਾ ਹੀ ਨਹੀਂ, ਤੇ ਜੇ ਕੋਈ ਹੋਵੇ ਵੀ ਧਰਮਰਾਜ ਤੋਂ ਬਹੁਤ ਡਰਦਾ ਹੈ ਜਾਂ ਫਿਰ ਉਸ ਨੂੰ ਸਾਰੇ ਅਬਿਊਜ਼ ਕਰਦੇ ਨੇ ਵੀ ਇਹ ਡੈਥ ਹੈ, ਇਹ ਕਿੱਥੋਂ ਆ ਗਿਆ। ਤਾਂ ਉਸਨੇ ਦੇਖਿਆ ਕਿੰਨੇ ਅੱਛੇ ਸੰਸਕਾਰ ਨੇ ਇਸ ਦੇ Savitri ਦੇ, ਤੇ ਉਹਨੇ ਕਿਹਾ ਕਿ ਬੇਟਾ ਤੂੰ ਹੁਣ ਨਾਲ ਨਹੀਂ ਜਾ ਸਕਦੀ, ਤੇਰੇ ਪਤੀ ਦਾ ਸੋਲ ਮੈਂ ਕੱਢ ਲਈ ਹੈ ਤੇ ਹੁਣ ਇਹ ਇਹਦੀ ਬੋਡੀ ਪਈ ਹੈ, ਬਸ ਇਹਦੀ ਬੋਡੀ ਨੂੰ ਸੰਭਾਲੋ, ਸੰਸਕਾਰ ਕਰੋ ਤੇ ਮੈਂ ਜਾ ਰਿਹਾ। ਧਰਮਰਾਜ ਤੁਰ ਪਿਆ ਤੇ Savitri ਪਿੱਛੇ ਪਿੱਛੇ ਤੁਰ ਪਈ। ਤੇ ਉਹਨੇ ਕਿਹਾ ਕਿ ਤੂੰ ਹੁਣ ਬੇਟੀ ਵਾਪਸ ਚਲੀ ਜਾ, ਉੱਥੇ ਜਿਹੜਾ ਰਸਤਾ ਹੈ ਨਾ ਉੱਥੇ ਕੋਈ ਹਿਊਮਨ ਬੀਇੰਗ ਆਪਣੀ ਬੋਡੀ ਦੇ ਨਾਲ ਜਾ ਨਹੀਂ ਸਕਦਾ, ਤੇ ਇਹ ਤਾਂ ਚਲੋ ਮੈਂ ਆਪ ਆਇਆ ਕਿਉਂਕਿ ਤੇਰਾ ਪਤੀ ਬਹੁਤ ਹੀ ਸੱਤਿਆ ਸਤ satyavan ਬੰਦਾ ਹੈ ਤੇ ਬਹੁਤ ਗੁਣੀ ਹੈ, ਭਗਤੀ ਭਾਵ ਵਾਲਾ ਹੈ, ਇਸ ਕਰਕੇ ਮੈਂ ਇਹਨੂੰ ਆਪ ਲੈਣ ਆਇਆ, ਤੇ ਮੈਂ ਤੈਨੂੰ ਵੀ ਬਲੈਸ ਕਰਦਾ, ਤੂੰ ਜਿਹੜਾ ਕੋਈ ਵਰ ਮੰਗਣਾ ਮੰਗ ਲੈ, ਪਰ ਆਪਣੇ ਪਤੀ ਦੀ ਜਾਨ ਤੋਂ ਸਿਵਾਏ ਤੂੰ ਹੋਰ ਜੋ ਮੰਗਣਾ ਮੰਗ ਲੈ। ਤਾਂ Savitri ਨੇ ਮੰਗਿਆ ਸੀ ਕਿ ਮੇਰੇ ਸੱਸ ਸਹੁਰੇ ਨੂੰ ਅੱਖਾਂ ਮਿਲ ਜਾਣ ਕਿਉਂਕਿ ਬਲਾਈਂਡ ਹੋ ਚੁੱਕੇ ਸੀ। ਤੇ ਧਰਮਰਾਜ ਨੇ ਕਿਹਾ ਵੀ ਠੀਕ ਹੈ, ਪਰ ਹੁਣ ਤੂੰ ਵਾਪਸ ਮੁੜ ਜਾ। Savitri ਫਿਰ ਉਹਦੇ ਮਗਰ ਮਗਰ ਜਾਣ ਲੱਗ ਪਈ ਤੇ ਧਰਮਰਾਜ ਕਹਿੰਦਾ ਕਿ ਤੂੰ ਫਿਰ ਮੇਰੇ ਪਿੱਛੇ ਪਿੱਛੇ ਆ ਰਹੀ ਹੈ, ਵੀ ਮੈਂ ਤੈਨੂੰ ਸਮਝਾਇਆ ਨਾ ਵੀ ਹੁਣ ਤੂੰ ਵਾਪਸ ਚੱਲ ਜਾ, ਤੇਰਾ ਪਤੀ ਤਾਂ ਨਹੀਂ ਹੁਣ ਕਿਸੇ ਕੋਸਟ ਤੇ ਜਿਉਂਦਾ ਨਹੀਂ ਹੋ ਸਕਦਾ। Savitri ਕਹਿੰਦੀ ਨਹੀਂ ਜੀ, ਮੈਂ ਇਹ ਨਹੀਂ ਕਹਿ ਰਹੀ, ਮੈਨੂੰ ਤਾਂ ਇਹ ਹੈ ਵੀ ਦੇਖੋ ਤੁਹਾਡੇ ਵਰਗੀ ਦਿਵਯ ਮੂਰਤੀ ਦੇ ਮੈਨੂੰ ਦਰਸ਼ਨ ਹੋਏ ਨੇ ਤੇ ਮੇਰੇ ਵੱਡੇ ਭਾਗ ਨੇ, ਤੇ ਮੈਂ ਹੁਣ ਦੇਖੋ ਨਾ ਕਿਸੇ ਨੂੰ ਆਪਾਂ ਵਿਦਾ ਕਰਨ ਤਾਂ ਜਾਂਦੇ ਹੀ ਆ, ਜੇ ਜਿਹੜਾ ਕੋਈ ਬਹੁਤ ਪਿਆਰਾ ਹੋਵੇ ਆਪਣਾ, ਉਹਨੂੰ ਆਪਾਂ ਛੱਡਣ ਦੂਰ ਤੱਕ ਜਾਂਦੇ ਹਾਂ ਨਾ, ਵੀ ਮੈਨੂੰ ਸਿਰਫ ਇੰਨਾ ਕੁ ਇੰਨਾ ਕੁ ਮੈਨੂੰ ਮਗਰ ਮਗਰ ਜਾਣ ਦਿਓ ਕਿ ਮੇਰੇ ਪਤੀ ਨੂੰ ਮੈਂ ਅਲਵਿਦਾ ਕਰਨ ਲਈ ਜਾ ਰਹੀ ਹਾਂ, ਤੇ ਮੈਨੂੰ ਤੁਹਾਡਾ ਸੰਗ ਜਿਹੜਾ ਮਿਲ ਰਿਹਾ ਨਾ ਇਹ ਬਹੁਤ ਵੱਡੀ ਗੱਲ ਹੈ।
ਅਤੇ ਜਿਹੜੇ ਸਾਧੂਆਂ ਦਾ ਸੰਗ ਹੁੰਦਾ, ਤੁਸੀਂ ਧਰਮਰਾਜ ਹੋ, ਤੁਹਾਨੂੰ ਪਰਮਾਤਮਾ ਨੇ ਧਰਮ ਦਾ ਰਾਜਾ ਬਣਾ ਕੇ ਥਾਪਿਆ ਹੋਇਆ ਹੈ, ਤੁਸੀਂ ਇਨਸਾਫ ਕਰਦੇ ਹੋ ਤੇ ਮੈਂ ਤੁਹਾਡੇ ਵਿੱਚ ਨਹੀਂ ਅੜਿੱਕਾ ਬਣਦੀ, ਪਰ ਇਹ ਹੈ ਵੀ ਤੁਹਾਡੀ ਜਿਹੜੀ ਕੰਪਨੀ ਹੈ, ਤੁਹਾਡੀ ਜਿਹੜੀ ਸੰਗਤ ਹੈ, ਇਹ ਵੀ ਤਾਂ ਮੈਨੂੰ ਬਹੁਤ ਕੁਛ ਸਿਖਾ ਰਹੀ ਹੈ ਨਾ, ਤੇ ਤੁਹਾਡਾ ਔਰਾ ਹੈ ਜਿਹੜਾ ਬਹੁਤ, ਤੁਸੀਂ ਧਰਮ ਦੇ, ਤੁਸੀਂ ਨਿਆਂ ਦੇ ਰਾਜੇ ਹੋ ਤੇ ਮੈਨੂੰ ਥੋੜ੍ਹੀ ਦੂਰ ਤੱਕ ਆਪਣੇ ਨਾਲ ਤੁਸੀਂ ਜਾਣਦੇ ਹੋ, ਮੈਨੂੰ ਤੁਹਾਡੇ ਬਚਨ ਬਿਲਾਸ ਸੁਣ ਕੇ ਬਹੁਤ ਤਸੱਲੀ ਹੋ ਰਹੀ ਹੈ। ਤੇ ਧਰਮਰਾਜ ਨੂੰ ਵੀ ਤਰਸ ਵੀ ਆਇਆ ਵੀ ਦੇਖੋ ਇਹ ਕਿੰਨੀ ਧਰਮਾਤਮਾ ਲੜਕੀ ਹੈ, ਪਤੀਵਰਤਾ ਹੈ ਤੇ ਕਿੰਨੇ ਸ਼ੁਭ ਸੰਸਕਾਰ ਨੇ, ਕਿਉਂਕਿ ਆਮ ਤੌਰ ਤੇ ਲੋਕੀ ਦੁਹੱਥੜਿਆਂ ਨਾਲ ਪਿੱਟਣ ਲੱਗ ਜਾਂਦੇ ਨੇ, ਕਿਸੇ ਦੀ ਗੱਲ ਹੀ ਨਹੀਂ ਕੋਈ ਸੁਣਦੀ, ਖਾਸ ਕਰਕੇ ਲੇਡੀਜ਼, ਬਈ ਕੋਈ ਮਰ ਜਾਵੇ ਤਾਂ ਉਹ ਸਿਆਪਾ ਕਰਨ ਲੱਗ ਜਾਂਦੀਆਂ ਨੇ। ਤੇ ਕਹਿੰਦੇ ਕਿੰਨੀਆਂ ਸਿਆਣੀਆਂ ਗੱਲਾਂ ਕਰ ਰਹੀ ਹੈ, ਤੇ ਉਹਨੂੰ ਵੀ ਬੜਾ ਚੰਗਾ ਲੱਗਿਆ ਉਹਦੇ ਨਾਲ ਗੱਲ ਕਰਕੇ। ਤੇ ਕਾਫੀ ਦੂਰ ਉਹ ਫਿਰ ਅੱਗੇ ਚਲੀ ਗਈ। ਧਰਮਰਾਜ ਕਹਿੰਦਾ ਬੇਟਾ ਹੁਣ ਤੂੰ ਵਾਪਸ ਚਲੀ ਜਾ, ਤੇ ਹਾਂ ਚੱਲ ਤੈਨੂੰ ਤੇਰੀ ਇੰਨੀ ਸਿਆਣਪ ਹੈ, ਤੂੰ ਇੰਨੀਆਂ ਚੰਗੀਆਂ ਸਿਆਣੀਆਂ ਗੱਲਾਂ ਕਰ ਰਹੀ ਏ ਰੱਬ ਦੀਆਂ, ਸੰਤ ਜਨਾਂ ਦੀਆਂ, ਤੇ ਇਸ ਕਰਕੇ ਨਾ ਤੈਨੂੰ ਮੈਂ ਇੱਕ ਹੋਰ ਵਰ ਗ੍ਰਾਂਟ ਕਰਦਾ, ਇੱਕ ਵਾਰ ਤੂੰ ਹੋਰ ਮੰਗ ਲੈ। ਉਹ ਕਹਿੰਦੀ ਜੀ ਮੇਰੇ ਸੱਸ ਸਹੁਰੇ ਦਾ ਰਾਜ ਖੁੱਸਿਆ ਹੋਇਆ ਜਿਹੜਾ ਉਹਨਾਂ ਤੋਂ ਰਾਜ ਭਾਗ ਉਹਨਾਂ ਦੇ ਹੱਥੋਂ ਨਿਕਲ ਗਿਆ ਨਾ, ਉਹਨਾਂ ਨੂੰ ਦੁਬਾਰਾ ਉਹ ਮਿਲ ਜਾਵੇ, ਉਹਨਾਂ ਦੀ ਉਹੀ ਪੋਜੀਸ਼ਨ ਹੋ ਜਾਵੇ, ਉਹੀ ਸਟੇਟਸ ਹੋ ਜਾਵੇ ਪਹਿਲਾਂ ਵਾਲਾ, ਤੇ ਉਹਨਾਂ ਨੂੰ ਉਹੀ ਮਾਣ ਇੱਜ਼ਤ ਮਿਲ ਜਾਵੇ। ਤੇ ਉਹ ਕਹਿੰਦਾ ਵੀ ਚੱਲ ਗ੍ਰਾਂਟਡ, ਤੇ ਪਰ ਹੁਣ ਤੂੰ ਵਾਪਸ ਚਲੀ ਜਾ। ਧਰਮਰਾਜ ਨੇ ਦੇਖਿਆ ਥੋੜ੍ਹੀ ਦੂਰ ਤੱਕ, ਫਿਰ ਪਿੱਛੇ ਮੁੜ ਕੇ ਦੇਖਿਆ, ਫਿਰ ਪਿੱਛੇ ਪਿੱਛੇ ਆ ਰਹੀ ਹੈ। ਉਹ ਕਹਿੰਦਾ ਵੀ ਦੇਖ ਬੇਟੇ, ਮੈਂ ਤੈਨੂੰ ਕਿੰਨੇ ਵਾਰੀ ਸਮਝਾਇਆ ਕਿ ਹੁਣ ਤੂੰ ਵਾਪਸ ਚਲੀ ਜਾ, ਇਹ ਹੁਣ ਜਿਹੜਾ ਯਮਲੋਕ ਦਾ ਰਸਤਾ ਹੈ ਨਾ, ਇਹਦੇ ਉੱਤੇ ਕੋਈ ਜਿਹੜਾ ਜਿਉਂਦਾ ਬੰਦਾ ਉਹ ਇਸ ਤਰ੍ਹਾਂ ਜਾ ਨਹੀਂ ਸਕਦਾ। ਤੇ ਉਹ ਕਹਿੰਦੀ ਕਿ ਦੇਖੋ ਜੀ ਧਰਮਰਾਜ ਜੀ, ਮੈਂ ਜਿਉਂਦੀ ਕਿੱਥੇ ਹੈ, ਹਨਾ, ਮੇਰਾ ਪਤੀ ਤਾਂ ਮੇਰੀ ਆਤਮਾ ਸੀ, ਉਹ ਤੁਸੀਂ ਕੱਢ ਕੇ ਲੈ ਚੱਲੇ ਹੋ, ਮੈਂ ਤਾਂ ਹੁਣ ਇੱਕ ਮ੍ਰਿਤਕ ਸਰੀਰ ਹੀ ਹੈ ਨਾ, ਇੱਕ ਲਾਸ਼ ਦੀ ਤਰ੍ਹਾਂ ਹੀ ਮੈਂ ਮਗਰ ਮਗਰ ਜਾ ਰਹੀ ਹਾਂ, ਇੰਨਾ ਕੁ ਤਾਂ ਤੁਸੀਂ ਮੇਰੇ ਤੇ ਤਰਸ ਕਰੋ ਕਿ ਮੈਨੂੰ ਸਭ ਤੋਂ ਵੱਡੀ ਧੀਰਜ ਹੁੰਦੀ ਹੈ ਕਿ ਜਦੋਂ ਕਿਸੇ ਦਾ ਬਹੁਤ ਪਿਆਰਾ ਕੋਈ ਚਲਿਆ ਜਾਵੇ, ਉਸ ਨੂੰ ਰੱਬ ਦੀਆਂ ਗੱਲਾਂ ਸੁਣਾਉਣੀਆਂ, ਉਸ ਨੂੰ ਹੌਸਲਾ ਦੇਣਾ। ਜਿਸ ਤਰ੍ਹਾਂ ਕਿ ਤੀਸਰੇ ਪਾਤਸ਼ਾਹ ਜੀ ਮਹਾਰਾਜ ਜੀ ਨੇ ਆਪਣੇ ਅੰਤ ਸਮੇਂ ਜੋ ਬਚਨ ਕੀਤੇ ਰਾਮਕਲੀ ਸੱਧ ਬਾਣੀ ਦੇ ਵਿੱਚ, ਉਹ ਦਰਜ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ। ਤਾਂ ਮਹਾਰਾਜ ਸਾਹਿਬ ਜੀ ਨੇ ਇਹ ਫਰਮਾਇਆ ਸੀ ਕਿ ਮਤ ਮੈਂ ਪਿੱਛੇ ਕੋਈ ਰੋਵਸੀ, ਤੇ ਨਾਲੇ ਕਿਹਾ ਵੀ ਹਰ ਕੀਰਤਨ ਕਰੇ ਕਰਿਓ ਨਿਰਬਾਣ ਜੀਓ, ਕਿ ਬਸ ਕੀਰਤਨ ਹੀ ਕਰਿਓ, ਬਾਅਦ ਦੇ ਵਿੱਚ ਕਥਾ ਕਰਿਓ, ਕੀਰਤਨ ਕਰਿਓ, ਰੱਬ ਦੀਆਂ ਗੱਲਾਂ ਕਰਿਓ। ਜਿਵੇਂ ਹੁਣ ਆਪਣੇ ਕਿੰਨਾ ਸੋਹਣਾ ਇਹ ਸਿਸਟਮ ਹੈ ਮਹਾਰਾਜ ਸਾਹਿਬ ਜੀ ਨੇ ਬਖਸ਼ਿਆ ਕਿ ਜਦੋਂ ਮ੍ਰਿਤਕ ਦਾ ਦੀ ਬੋਡੀ ਨੂੰ ਲੈ ਕੇ ਜਾਈਦਾ, ਫਿਰ ਉੱਥੇ ਵੀ ਕੀਰਤਨ ਸੋਹਿਲੇ ਸਾਹਿਬ ਦਾ ਪਾਠ ਹੁੰਦਾ, ਉਸਦਾ ਸੰਸਕਾਰ ਹੁੰਦਾ। ਸਾਰੇ ਜਣੇ ਆ ਕੇ ਇਸ਼ਨਾਨ ਕਰਕੇ ਗੁਰਦੁਆਰਾ ਸਾਹਿਬ ਜਾਂਦੇ ਨੇ, ਗੁਰਦੁਆਰਾ ਸਾਹਿਬ ਦੇ ਵਿੱਚ ਅਲਾਉਣੀਆਂ ਦਾ ਪਾਠ ਹੁੰਦਾ।
ਫਿਰ ਸ੍ਰੀ ਆਨੰਦ ਸਾਹਿਬ ਪੜ੍ਹੇ ਜਾਂਦੇ ਨੇ ਅਤੇ ਫਿਰ ਅਰਦਾਸ ਹੁੰਦੀ ਹੈ। ਫਿਰ ਕੋਈ ਹੁਣ ਤਾਂ ਇੰਨਾ ਨਹੀਂ ਹੈ, ਪਰ ਪਹਿਲਾਂ ਸੰਤਾਂ ਮਹਾਂਪੁਰਸ਼ਾਂ ਨੂੰ ਬੁਲਾ ਕੇ ਕਥਾ ਰਖਵਾਈ ਜਾਂਦੀ ਸੀ, ਰੱਬ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਸੀ, ਕਈ ਕਈ ਦਿਨ ਪਾਠ ਚੱਲਦਾ ਹੁੰਦਾ ਸੀ ਅਤੇ ਉਹਦੇ ਨਾਲ ਫਿਰ ਬੰਦੇ ਦਾ ਮਨ ਵੀ ਠਹਿਰ ਜਾਂਦਾ ਅਤੇ ਹੌਲੀ ਹੌਲੀ ਫਿਰ ਜਿਹੜੀ ਸਮੇਂ ਦੇ ਨਾਲ ਜਿਹੜੀ ਉਸਦੀ ਪੀੜਾ ਘੱਟਦੀ ਜਾਂਦੀ ਹੈ ਅਤੇ ਉਹ ਨੋਰਮਲ ਹੋ ਜਾਂਦਾ। ਸੋ ਫਿਰ ਧਰਮਰਾਜ ਜੀ ਨੂੰ ਤਰਸ ਵੀ ਆਇਆ ਕਿ ਦੇਖੋ ਕਿੰਨੇ ਇਹਦੇ ਸ਼ੁਭ ਸੰਸਕਾਰ ਨੇ, ਇਹ ਇਸ ਇਸ ਸਮੇਂ ਦੇ ਵਿੱਚ ਵੀ ਰੋਂਦੀ ਪਿੱਟਦੀ ਨਹੀਂ ਹੈ, ਨਾ ਹੀ ਕੋਈ ਸਰਾਪ ਦੇ ਰਹੀ ਹੈ, ਬਸ ਇਹ ਚੰਗੀਆਂ ਚੰਗੀਆਂ ਗੱਲਾਂ ਕਰ ਰਹੀ ਹੈ, ਚੱਲ ਕੋਈ ਗੱਲ ਨਹੀਂ, ਥੋੜ੍ਹੀ ਦੇਰ ਲਈ ਆ ਗਈ ਪਿੱਛੇ। ਫਿਰ ਉਹ ਪੁੱਛਣ ਲੱਗੀ ਕਿ ਤੁਸੀਂ ਮੈਨੂੰ ਥੋੜ੍ਹਾ ਜਿਹਾ ਦੱਸਿਓ ਜੀ ਵੀ ਤੁਸੀਂ ਕਿਸ ਤਰ੍ਹਾਂ ਮਤਲਬ ਉੱਥੇ ਇਨਸਾਫ ਕਰਦੇ ਹੋ, ਕੀ ਹੁੰਦਾ ਉੱਥੇ, ਜੀਵ ਜੀਵ ਦਾ ਕੀ ਬਣਦਾ। ਧਰਮਰਾਜ ਕਹਿੰਦੇ ਮੈਨੂੰ ਪਰਮਾਤਮਾ ਨੇ ਇਹ ਥਾਪਿਆ ਹੋਇਆ ਇਸ ਪੋਜੀਸ਼ਨ ਦੇ ਉੱਤੇ ਕਿ ਵੀ ਤੁਸੀਂ ਇਨਸਾਫ ਕਰਨਾ, ਜੀਵ ਦੇ ਚੰਗੇ ਮੰਦੇ ਕਰਮਾਂ ਦਾ ਹਿਸਾਬ ਹੁੰਦਾ ਉੱਪਰ। ਚਿੱਤਰਗੁਪਤ ਮੈਨੂੰ ਰਿਪੋਰਟ ਦਿੰਦੇ ਨੇ ਕਿ ਇਹਨੇ ਕੀ ਕੀ ਚੰਗਾ ਕੀਤਾ, ਕੀ ਕੀ ਮਾੜਾ ਕੀਤਾ। ਅਤੇ ਫਿਰ ਜਿਹੜੇ ਕੋਈ ਚੰਗੇ ਲੋਕ ਨੇ ਉਹਨਾਂ ਦੀ ਮੈਂ ਬੜੀ ਰਿਸਪੈਕਟ ਕਰਦਾ। ਜੇ ਕੋਈ ਮੇਰੇ ਮਹਿਲ ਦੇ ਵਿੱਚ ਕੋਈ ਸੰਤ ਮਹਾਂਪੁਰਸ਼ ਚਰਨ ਪਾਉਣ, ਫਿਰ ਮੈਂ ਉੱਠ ਕੇ ਖੜ੍ਹਾ ਹੋ ਜਾਂਦਾ, ਉਹਨਾਂ ਦੀ ਬਹੁਤ ਮੈਂ ਆਓ ਭਗਤ ਕਰਦਾ। ਅਤੇ ਇੱਕ ਵਾਰੀ ਜਿਵੇਂ ਰਾਜਾ ਜਨਕ ਜੀ ਆਏ ਸੀ ਅਤੇ ਉਹਨਾਂ ਨੇ ਨਰਕਾਂ ਦੀਆਂ ਜੀਵਾਂ ਦੀਆਂ ਚੀਕਾਂ ਸੁਣੀਆਂ ਅਤੇ ਉਹਨਾਂ ਕੋਲੋਂ ਦੇਖਿਆ ਨਹੀਂ ਗਿਆ, ਕਿਉਂਕਿ ਉਹ ਜਿਹੜੇ ਸੰਤ ਮਹਾਂਪੁਰਸ਼ ਨੇ ਬਹੁਤ ਹੀ ਕੋਮਲ ਦਿਲ ਹੁੰਦੇ ਨੇ। ਅਤੇ ਉਹਨਾਂ ਨੇ ਫਿਰ ਮੈਨੂੰ ਕਿਹਾ ਕਿ ਇਹਨਾਂ ਸਾਰਿਆਂ ਨੂੰ ਨਰਕ ਚੋਂ ਰਿਲੀਜ਼ ਕਰ ਦੇ, ਕਿਉਂਕਿ ਮੈਂ ਪੁੱਛਿਆ ਵੀ ਕੀ ਸੇਵਾ ਤੁਹਾਡੀ ਕਰੀਏ, ਤੁਸੀਂ ਐਡੇ ਵੱਡੇ ਮਹਾਂਪੁਰਸ਼ ਹੋ। ਅਤੇ ਉਹ ਕਹਿੰਦੇ ਵੀ ਮੈਥੋਂ ਨਾ ਇਹਨਾਂ ਦੇ ਚੀਕਾਂ ਸੁਣੀਆਂ ਨਹੀਂ ਜਾਂਦੀਆਂ, ਇਹਨਾਂ ਨੂੰ ਨਰਕਾਂ ਚੋਂ ਕੱਢ ਦੇ। ਧਰਮਰਾਜ ਕਹਿੰਦਾ ਵੀ ਮੇਰਾ ਜੀ ਇਹ ਅਧਿਕਾਰ ਨਹੀਂ ਹੈ, ਕਿਉਂਕਿ ਮੈਨੂੰ ਪਰਮੇਸ਼ਰ ਜੀ ਨੇ ਇਸ ਤਰ੍ਹਾਂ ਹੀ ਕਿਹਾ ਹੋਇਆ ਕਿ ਸਿਰਫ ਨਾਮ ਜਪਣ ਨਾਲ ਬੰਦਾ ਹਰ ਤਰੀਕੇ ਨਾਲ ਲਿਬਰੇਟ ਹੋ ਜਾਂਦਾ, ਚਾਹੇ ਉਹ ਨਰਕਾਂ 'ਚ ਵੀ ਹੋਵੇ, ਚਾਹੇ ਉਹ ਕਿਸੇ ਜੂਨੀ 'ਚ ਵੀ ਹੋਵੇ, ਚਾਹੇ ਉਹ ਕਿਸੇ ਤਰ੍ਹਾਂ ਵੀ ਹੋਵੇ, ਉਹ ਉਸਨੂੰ ਸਿਰਫ ਨਾਮ ਹੀ ਮੁਕਤ ਕਰ ਸਕਦਾ, ਹੋਰ ਕੋਈ ਚੀਜ਼ ਨਹੀਂ। ਅਤੇ ਹਾਂ, ਇੰਨਾ ਹੋ ਸਕਦਾ ਵੀ ਜੇ ਤੁਸੀਂ ਆਪਣਾ ਨਾਮ, ਤੁਸੀਂ ਇੰਨਾ ਨਾਮ ਜਪਦੇ ਹੋ, ਤੁਸੀਂ ਆਪਣਾ ਨਾਮ ਦੇ ਦਿਓ, ਉਸ ਨਾਮ ਦੇ ਬਰਾਬਰ ਆਪਾਂ ਇਹਨਾਂ ਦੇ ਪਾਪ ਤੋਲ ਲੈਂਦੇ ਹਾਂ, ਫਿਰ ਜਿੰਨੇ ਜਿੰਨੇ ਨਾਮ ਦੇ ਬਰਾਬਰ ਇਹ ਹੁੰਦੇ ਨੇ ਤਾਂ ਫਿਰ ਇਹਨਾਂ ਨੂੰ ਉਹਨਾਂ ਨੂੰ ਤੁਸੀਂ ਰਿਲੀਜ਼ ਕਰਵਾ ਲਿਓ। ਅਤੇ ਫਿਰ ਜਨਕ ਰਾਜਾ ਜਨਕ ਜੀ ਨੇ ਬੈਠ ਕੇ ਉੱਥੇ ਦੋ ਘੜੀਆਂ ਮਤਲਬ ਚ ਅਠਤਾਲੀ ਕੁ ਮਿੰਟ ਦੇ ਵਿੱਚ ਜਾਪ ਕੀਤਾ, ਪਰਮਾਤਮਾ ਦਾ ਸਿਮਰਨ ਕੀਤਾ ਅਤੇ ਕਹਿੰਦੇ ਵੀ ਹੁਣ ਇਹ ਇੱਕ ਇੱਕ ਤੱਕੜੀ ਦੇ ਵਿੱਚ ਨਾ ਸਾਰਿਆਂ ਦੇ ਪਾਪ ਰੱਖ ਲੈ, ਇੱਕ ਤੱਕੜੀ ਦੇ ਵਿੱਚ ਨਾਮ ਰੱਖ ਲੈ। ਅਤੇ ਇੰਨੇ ਕੁ ਨਾਮ ਜਪਣ ਨਾਲ ਉਹ ਜਿਹੜੇ ਕਰੋੜਾਂ ਹੀ ਗਿਣਤੀ ਹੀ ਨਹੀਂ ਸੀ, ਇੰਨੇ ਨਰਕ ਭਰੇ ਪਏ ਸੀ, ਉਹ ਸਾਰੇ ਖਾਲੀ ਹੋ ਗਏ। ਉਹ ਸਾਰੇ ਪਾਪ ਕੁਛ ਵੀ ਨਹੀਂ ਉਸਦੇ ਮੁਕਾਬਲੇ, ਨਾਮ ਦੇ ਮੁਕਾਬਲੇ। ਅਤੇ ਇਸ ਇਸ ਤਰ੍ਹਾਂ ਕਈ ਵਾਰ ਜਿਹੜਾ ਕਾਨੂੰਨ ਹੈ ਨਾ ਉਹ ਤੋੜਨਾ ਵੀ ਪੈ ਜਾਂਦਾ, ਪਰ ਉਹ ਵੀ ਸੰਤ ਮਹਾਂਪੁਰਸ਼ਾਂ ਦੇ ਹੱਥ ਵਿੱਚ ਹੁੰਦਾ, ਕਿਉਂਕਿ ਉਹ ਪਰਮਾਤਮਾ ਦੇ ਰੈਪਰੈਜ਼ੈਂਟੇਟਿਵਸ ਹੁੰਦੇ ਨੇ, ਪਰਮਾਤਮਾ ਨੇ ਉਹਨਾਂ ਨੂੰ ਸਾਰੀਆਂ ਸ਼ਕਤੀਆਂ ਦਿੱਤੀਆਂ ਹੁੰਦੀਆਂ ਨੇ, ਇੱਕ ਕਿਸਮ ਦੀ ਵੀਟੋ ਪਾਵਰ ਹੁੰਦੇ ਨੇ, ਜੋ ਕਹਿ ਦੇਣ ਉਹ ਹੋ ਜਾਂਦਾ।
ਪਰ ਨਾਮ ਦੇ ਤੁੱਲ ਹੋਰ ਕੋਈ ਚੀਜ਼ ਨਹੀਂ ਹੈ। ਬਾਕੀ ਚੀਜ਼ਾਂ ਤਾਂ ਕੋਈ ਕਿੰਨੇ ਵੀ ਸ਼ੁਭ ਕਰਮ ਕਰੀ ਜਾਵੇ, ਜੇ ਕੋਈ ਬਹੁਤ ਚੰਗੇ ਕੰਮ ਕਰਦਾ, ਕੋਈ ਚੈਰਿਟੀ ਕਰਦਾ, ਪਰ ਨਾਮ ਨਹੀਂ ਉਹਨੇ ਜਪਿਆ ਹੁੰਦਾ, ਤਾਂ ਅਸੀਂ ਉਸਨੂੰ ਸਵਰਗ ਦੇ ਦਿੰਦੇ ਹਾਂ। ਉਹ ਸਵਰਗ ਦੀ ਥੋੜ੍ਹੀ ਜਿਹੀ ਮਿਆਦ ਹੁੰਦੀ ਆ ਵੀ ਇਹਨੇ ਡਿਪੈਂਡਿੰਗ ਅਪੋਨ ਵੀ ਇਹਨੇ ਕਿੰਨੇ ਚੰਗੇ ਕਰਮ ਕੀਤੇ ਨੇ, ਓਨੇ ਚਿਰ ਲਈ ਉਹਨੂੰ ਸਵਰਗ ਮਿਲ ਜਾਂਦਾ, ਮੁੜ ਕੇ ਫਿਰ ਉਸਨੂੰ ਥੱਲੇ ਸੁੱਟ ਦਿੱਤਾ ਜਾਂਦਾ, ਫਿਰ ਦੁਬਾਰਾ ਉਹ ਜੂਨੀਆਂ 'ਚ ਪੈਂਦਾ, ਫਿਰ ਸਭ ਕੁਛ ਉਵੇਂ ਉਹੀ ਚੱਕਰ ਚੱਲਦਾ। ਅਤੇ ਜੇ ਕਿਸੇ ਨੇ ਮਾੜੇ ਕਰਮ ਕੀਤੇ ਹੋਣ ਤਾਂ ਉਹ ਨਰਕਾਂ ਦੇ ਵਿੱਚ ਸੁੱਟਿਆ ਜਾਂਦਾ। ਬਹੁਤ ਤਰ੍ਹਾਂ ਦੇ ਨਰਕ ਨੇ, ਕੁੰਭੀ ਨਰਕ ਵੀ ਹੈ ਜਿੱਥੇ ਬਹੁਤ ਵੱਡੇ ਵੱਡੇ ਪਾਪੀ ਸੁੱਟੇ ਜਾਂਦੇ ਨੇ। ਨਰਕਾਂ ਦੇ ਵਿੱਚ ਬਹੁਤ ਜ਼ਿਆਦਾ ਦੁੱਖ ਕਸ਼ਟ ਮਿਲਦੇ ਨੇ ਜੀਵਾਂ ਨੂੰ। ਇਸ ਤਰ੍ਹਾਂ ਕਰਕੇ ਉਹ ਫਿਰ ਗੱਲਾਂ ਕਰਦੇ ਗਏ। ਫਿਰ ਉਹ ਧਰਮਰਾਜ ਕਹਿੰਦਾ ਵੀ ਬੇਟਾ ਹੁਣ ਤਾਂ ਬਹੁਤ ਦੇਰ ਹੋ ਗਈ, ਹੁਣ ਤੂੰ ਜ਼ਰੂਰ ਵਾਪਸ ਚਲੀ ਜਾ। ਅਤੇ ਉਹ ਕਹਿੰਦੀ ਕਿ ਦੇਖੋ ਤੁਸੀਂ ਜਾਣਦੇ ਹੋ ਕਿ ਇੱਕ ਪਤੀਵਰਤਾ ਔਰਤ ਦੇ ਲਈ ਉਹਦਾ ਪਤੀ ਹੀ ਪਰਮਾਤਮਾ ਹੁੰਦਾ, ਅਤੇ ਆਪਾਂ ਪਰਮਾਤਮਾ ਦੀਆਂ ਗੱਲਾਂ ਕਰਦੇ ਜਾਂਦੇ ਹਾਂ ਅਤੇ ਉਹ ਤਾਂ ਉਹਦਾ ਸਰੀਰ ਪਿਆ ਉੱਥੇ ਪਤੀ ਦਾ, ਅਤੇ ਮੈਂ ਤਾਂ ਮੇਰੀ ਜਿਹੜੀ ਆਤਮਾ ਆਪਣੇ ਪਤੀ ਦੇ ਵਿੱਚ ਹੀ ਲੀਨ ਹੈ, ਸੋ ਮੈਨੂੰ ਥੋੜ੍ਹੀ ਦੇਰ ਲਈ ਹੋਰ ਆਪ ਜੀ ਦਾ ਸੰਗ ਕਰ ਲੈਣ ਦਿਓ। ਅਤੇ ਮੈਂ ਇਸ ਤਰ੍ਹਾਂ ਸੁਣਿਆ ਹੋਇਆ ਕਿ ਜੇ ਜੇ ਕੋਈ ਪਰਮਾਤਮਾ ਦੀਆਂ ਗੱਲਾਂ ਸੁਣੇ ਜਾਂ ਕਰੇ ਤੇ ਵੱਡੇ ਤੋਂ ਵੱਡੇ ਸੰਕਟ ਟਲ ਜਾਂਦੇ ਨੇ। ਧਰਮਰਾਜ ਕਹਿੰਦਾ ਹਾਂ ਇਹ ਤਾਂ ਬਿਲਕੁਲ ਠੀਕ ਹੈ, ਕਿਉਂਕਿ ਪਰਮਾਤਮਾ ਨੇ ਸਾਨੂੰ ਵੀ ਇਹ ਆਦੇਸ਼ ਦਿੱਤਾ ਹੋਇਆ ਕਿ ਜਿੱਥੇ ਸਾਧੂ ਸਾਧ ਸੰਗਤ ਹੋ ਰਹੀ ਹੋਵੇ, ਜਿੱਥੇ ਨਾਮ ਜਪਿਆ ਜਾ ਰਿਹਾ ਹੋਵੇ, ਜਿੱਥੇ ਪਰਮਾਤਮਾ ਦਾ ਕੀਰਤਨ ਹੋ ਰਿਹਾ ਹੋਵੇ, ਉੱਥੇ ਤੁਸੀਂ ਜਾ ਨਹੀਂ ਸਕਦੇ। ਅਤੇ ਇਸ ਕਰਕੇ ਇਹ ਕਾਨੂੰਨ ਤਾਂ ਸਾਡੇ 'ਤੇ ਵੀ ਲਾਗੂ ਹੁੰਦਾ। ਜਿਸ ਤਰ੍ਹਾਂ ਕਿ ਪੰਜਵੇਂ ਪਾਤਸ਼ਾਹ ਜੀ ਨੇ ਫਰਮਾਇਆ ਕਿ ਧਰਮਰਾਜ ਵੱਲੋਂ, ਮਤਲਬ ਇਹ ਫਰਮਾਇਆ, ਇਹ ਇਹ ਹੈ ਕਿ ਉਹਦੀ ਸਟੇਟਮੈਂਟ ਇਹ ਹੈ ਕਿ ਪਰਮਾਤਮਾ ਨੇ ਉਹਨੂੰ ਹੁਕਮ ਕੀਤਾ ਅਤੇ ਅੱਗੋਂ ਫਿਰ ਧਰਮਰਾਜ ਆਪਣੇ ਜਮਦੂਤਾਂ ਨੂੰ ਦੱਸ ਰਿਹਾ ਕਿ ਜਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹਉ ਨਾ ਤੂੰ ਨਹਿ ਛੁਟੈ ਨਿਕਟ ਨਾ ਜਾਈਓ ਦੂਤ। ਕਿ ਕਦੇ ਐਸੇ ਥਾਂ 'ਤੇ ਨਾ ਚਲੇ ਜਾਇਓ, ਆਪਣੇ ਦੂਤਾਂ ਨੂੰ ਕਹਿੰਦਾ ਕਿ ਜਿੱਥੇ ਪਰਮਾਤਮਾ ਦਾ ਸਿਮਰਨ ਹੋ ਰਿਹਾ ਹੋਵੇ, ਕੀਰਤਨ ਹੋ ਰਿਹਾ ਹੋਵੇ, ਸਾਧ ਸੰਗਤ ਹੋ ਰਹੀ ਹੋਵੇ, ਨਹੀਂ ਤਾਂ ਮੈਂ ਵੀ ਫਸ ਜੂ ਤੁਹਾਡੇ ਨਾਲ, ਮੈਨੂੰ ਵੀ ਬੰਨਿਆ ਜਾਊਗਾ, ਕਿਉਂਕਿ ਮੈਨੂੰ ਪਨਿਸ਼ਮੈਂਟ ਦੇਣਗੇ ਪਰਮਾਤਮਾ, ਵੀ ਉੱਥੇ ਜਾਣਾ ਹੀ ਨਹੀਂ ਸੀ ਉਹ ਐਸੀ ਥਾਂ ਦੇ ਉੱਤੇ। ਅਤੇ ਇਸ ਕਰਕੇ ਕਈ ਵਾਰੀ ਉਹ ਪਰਮਾਤਮਾ ਦੇ ਕਾਨੂੰਨ ਉਹੀ ਜਾਣਨ, ਪਰ ਉਹਨਾਂ ਦੀ ਬਹੁਤ ਗ੍ਰੇਸ ਹੈ ਉਹਨਾਂ ਦੇ ਉੱਤੇ ਜਿਹੜੇ ਕਿ ਨਾਮ ਜਪਦੇ ਨੇ। ਬਾਕੀ ਸਾਰੇ ਕਰਮ ਨੇ ਜਿਹੜੇ ਉਹ ਚੰਗੇ ਕਰਮ ਸਵਰਗਾਂ 'ਚ ਲੈ ਜਾਂਦੇ ਨੇ, ਮਾੜੇ ਕਰਮ ਨਰਕਾਂ 'ਚ ਲੈ ਜਾਂਦੇ ਨੇ। ਸੋ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਕਰਦੇ ਗਏ। ਤਾਂ ਫਿਰ Savitri ਕਹਿੰਦੀ ਹਾਂਜੀ ਮੈਂ ਇਹੋ ਜਿਹੀਆਂ ਸਟੋਰੀਜ਼ ਵੀ ਸੁਣੀਆਂ ਨੇ ਕਿ ਜਿਸ ਤਰ੍ਹਾਂ ਕਿ ਕੋਈ ਬਹੁਤ ਹੀ ਪਾਪੀ ਬੰਦਾ ਹੁੰਦਾ, ਜਿਵੇਂ ਜਿਹਨੇ ਕਦੇ ਨਾਮ ਹੀ ਨਹੀਂ ਜਪਿਆ ਹੁੰਦਾ, ਅਤੇ ਸੁਣਿਆ ਸੀ ਵੀ ਇੱਕ ਵਾਰੀ ਇੱਕ ਇੱਕ ਬੰਦਾ ਇਸ ਤਰ੍ਹਾਂ ਨਾ ਉਹਨੂੰ ਜੰਗਲ ਪਾਰ ਕਰਨਾ ਸੀ ਅਤੇ ਉੱਥੇ ਕੋਈ ਸੰਤ ਬੈਠੇ ਸੀ, ਉਸਨੇ ਕਿਹਾ ਜੀ ਮੈਨੂੰ ਆਹ ਜੰਗਲ ਪਾਰ ਕਰਾ ਦੇ, ਮੈਨੂੰ ਡਰ ਲੱਗਦਾ, ਡਾਕੂ ਵਗੈਰਾ ਬਹੁਤ ਹੁੰਦੇ ਨੇ।
ਅਤੇ ਉਹ ਮੈਨੂੰ ਆਹ ਪਾਰ ਕਰਾ ਦਿਓ, ਅੱਗੇ ਮੇਰਾ ਸ਼ਹਿਰ ਆ ਜਾਣਾ। ਅਤੇ ਉਹਦੇ ਨਾਲ ਨਾਲ ਤੁਰ ਪਏ ਭਗਤੀ ਕਰਦੇ ਕਰਦੇ। ਉਹ ਤਾਂ ਸਿਮਰਨ 'ਚ ਹੀ ਹੁੰਦੇ ਨੇ ਸੰਤ, ਸਾਧੂ ਸੰਤ ਤਾਂ ਰਾਤ ਨੂੰ ਵੀ ਉਹ ਬੈਠੇ ਰਹਿੰਦੇ ਨੇ ਆਪਣੇ ਸਿਮਰਨ ਦੇ ਵਿੱਚ, ਉਹਨਾਂ ਨੂੰ ਕਿਸੇ ਚੀਜ਼ ਦਾ ਡਰ ਨਹੀਂ ਹੁੰਦਾ। ਅਤੇ ਉਹ ਜਿਸ ਤਰ੍ਹਾਂ ਜਿਹੜਾ ਨਾਲ ਬੰਦਾ ਤੁਰ ਰਿਹਾ ਸੀ ਨਾ, ਆਦਤ ਹੁੰਦੀ ਹੈ ਗੱਲਾਂ ਕਰਨ ਦੀ, ਉਹ ਕੋਈ ਕੋਈ ਗੱਲਾਂ ਕਰਨ ਲੱਗਿਆ ਦੁਨਿਆਵੀ, ਇਸ ਤਰ੍ਹਾਂ ਇਸ ਤਰ੍ਹਾਂ ਵੀ ਚਲੋ ਸਮਾਂ ਪਾਸ ਹੋਊਗਾ। ਅਤੇ ਉਹ ਸੰਤ ਕਹਿੰਦੇ ਵੀ ਅਸੀਂ ਨਾ ਸਿਰਫ ਤੇਰੇ ਨਾਲ ਇਸ ਸ਼ਰਤ 'ਤੇ ਚੱਲਣਾ ਵੀ ਜਾਂ ਤਾਂ ਤੂੰ ਰੱਬ ਦੀ ਗੱਲ ਸੁਣ ਅਤੇ ਜਾਂ ਸੁਣਾ, ਇਸ ਤੋਂ ਦੂਸਰੀ ਗੱਲ ਨਹੀਂ ਕੋਈ ਹੋਣੀ ਚਾਹੀਦੀ। ਅਤੇ ਉਹ ਕਹਿੰਦਾ ਜੀ ਮੈਨੂੰ ਤਾਂ ਰੱਬ ਦੀ ਗੱਲ ਆਉਂਦੀ ਨਹੀਂ, ਮੈਂ ਕਦੇ ਰੱਬ ਦੀ ਗੱਲ ਕੀਤੀ ਨਹੀਂ ਹੈ ਅੱਜ ਤੱਕ ਅਤੇ ਨਾ ਸੁਣੀ ਹੈ। ਅਤੇ ਹਾਂ, ਮੈਂ ਕਿਉਂਕਿ ਡਰਦਾ ਸੀ ਨਾ ਵੀ ਹੁਣ ਨਹੀਂ ਇਹਨਾਂ ਨੇ ਚਲੇ ਜਾਣਾ ਮੈਨੂੰ ਛੱਡ ਕੇ, ਹਾਂ ਤੁਸੀਂ ਸੁਣਾ ਦਿਓ ਮੈਨੂੰ। ਅਤੇ ਉਹ ਫਿਰ ਜਿਹੜੇ ਮਹਾਂਪੁਰਸ਼ ਸੀ ਨਾ, ਉਹਨੂੰ ਉਹ ਸ ਪਰਮਾਤਮਾ ਦੀਆਂ ਗੱਲਾਂ ਸੁਣਾਉਂਦੇ ਰਹੇ, ਇੰਨੇ ਨੂੰ ਜੰਗਲ ਪਾਰ ਕਰਾਤਾ। ਅਤੇ ਫਿਰ ਉਸਨੂੰ ਕਹਿੰਦੇ ਵੀ ਦੇਖ ਤੂੰ ਥੋੜ੍ਹੇ ਦਿਨਾਂ ਨੂੰ ਮਰ ਜਾਣਾ ਅਤੇ ਉੱਪਰ ਜਦੋਂ ਤੂੰ ਜਾਏਗਾ ਨਾ, ਤਾਂ ਉੱਪਰ ਜਦੋਂ ਧਰਮਰਾਜ ਦੀ ਕਚਹਿਰੀ ਦੇ ਵਿੱਚ ਨਿਆਂ ਹੋਊਗਾ ਤਾਂ ਤੇਰੇ ਸਾਰੇ ਹੀ ਪਾਪ ਕਰਮ ਨਿਕਲਣਗੇ ਅਤੇ ਤੈਨੂੰ ਘੋਰ ਨਰਕਾਂ ਦੇ ਵਿੱਚ ਸੁੱਟਿਆ ਜਾਊਗਾ। ਉਸ ਤੋਂ ਪਹਿਲਾਂ ਪਰ ਤੂੰ ਯਾਦ ਰੱਖੀ ਅਤੇ ਉਹਨਾਂ ਨੂੰ ਯਾਦ ਕਰਾ ਦੇਈਂ ਜੀ ਮੈਂ ਇਸ ਤਰ੍ਹਾਂ ਕੁਛ ਮਿੰਟ ਇੱਕ ਅੱਧਾ ਪੌਣਾ ਘੰਟਾ ਇੱਕ ਮਹਾਂਪੁਰਸ਼ ਦੀ ਸੰਗਤ ਕੀਤੀ ਸੀ, ਵੀ ਮੈਨੂੰ ਨਾਮ ਦੀਆਂ ਗੱਲਾਂ ਉਹਨਾਂ ਨੇ ਸੁਣਾਈਆਂ ਸੀ, ਪਰਮਾਤਮਾ ਦੀਆਂ ਗੱਲਾਂ ਸੁਣਾਈਆਂ ਸੀ, ਉਹ ਵੀ ਮੇਰਾ ਕਰਮ ਤੁਸੀਂ ਵਿੱਚ ਕਾਊਂਟ ਕਰੋ। ਅਤੇ ਧਰਮਰਾਜ ਕਹਿੰਦਾ ਹਾਂ ਹਾਂ ਵੀ ਠੀਕ ਹੈ, ਇਸ ਤਰ੍ਹਾਂ ਹੀ ਹੋਇਆ ਸੀ। ਅਤੇ ਕਹਿੰਦੇ ਵੀ ਫਿਰ ਤੂੰ ਇਹ ਕਹੀਂ ਵੀ ਮੈਨੂੰ ਪਹਿਲਾਂ ਉਹਦਾ ਫਲ ਦੇ ਦਿਓ ਜੋ ਮੈਂ ਜਿੰਨਾ ਕੁ ਚਿਰ ਸਤਸੰਗ ਕੀਤਾ। ਅਤੇ ਉਹ ਫਿਰ ਉਹਨਾਂ ਮਹਾਂਪੁਰਸ਼ਾਂ ਨੇ ਉਹਨੂੰ ਸਮਝਾਇਆ ਸੀ ਕਿ ਤੂੰ ਫਿਰ ਉੱਥੇ ਨਾ ਸੰਤ ਸੰਤ ਮੰਡਲ ਦੇ ਵਿੱਚ ਆ ਜਾਈਂ, ਜਿੱਥੇ ਕੀਰਤਨ ਹੋ ਰਿਹਾ ਹੋਊਗਾ, ਉੱਥੇ ਤੈਨੂੰ ਲੈ ਆਉਣਗੇ ਜਮਦੂਤ, ਅਤੇ ਉੱਥੋਂ ਫਿਰ ਤੂੰ ਵਾਪਸ ਹੀ ਨਾ ਜਾਈਂ, ਕਿਉਂਕਿ ਜਮ ਤਾਂ ਉੱਥੇ ਜਾ ਨਹੀਂ ਸਕਦੇ। ਇਹ ਤਾਂ ਹੁਣੇ ਹੀ ਆਪਾਂ ਸੁਣੀ ਹੈ ਗੱਲ ਵੀ ਮਹਾਰਾਜ ਸਾਹਿਬ ਜੀ ਨੇ ਫਰਮਾਇਆ ਕਿ ਉੱਥੇ ਜੇ ਜੇ ਜਮਦੂਤ ਉੱਥੇ ਜਾਣ, ਉਹਨਾਂ ਦੀ ਪਹਿਲੀ ਗੱਲ ਅਪਰੋਚ ਹੀ ਨਹੀਂ ਹੈ, ਪਰ ਜੇ ਭੁੱਲ ਭੁਲੇਖੇ ਜਾਣ ਤਾਂ ਧਰਮਰਾਜ ਨੂੰ ਵੀ ਸਜ਼ਾ ਮਿਲਦੀ ਹੈ ਅਤੇ ਉਹਨਾਂ ਨੂੰ ਵੀ ਸਜ਼ਾ ਮਿਲਦੀ ਹੈ। ਤਾਂ ਇਸ ਕਰਕੇ ਫਿਰ ਉੱਥੇ ਜਾ ਕੇ ਬੈਠ ਗਿਆ ਅਤੇ ਉਹ ਮਹਾਂਪੁਰਸ਼ ਤਾਂ ਇੱਥੇ ਵੀ ਹੁੰਦੇ ਨੇ, ਉੱਥੇ ਵੀ ਹੁੰਦੇ ਨੇ। ਉਹ ਮਹਾਂਪੁਰਸ਼ ਉੱਥੇ ਬੈਠੇ ਸੀ ਅਤੇ ਉਹਨੂੰ ਇਸ਼ਾਰਾ ਕੀਤਾ ਵੀ ਇੱਥੇ ਹੀ ਬੈਠਾ ਰਹਿ। ਸੋ ਇੰਨੇ ਚਿਰ ਦੇ ਵਿੱਚ ਹੀ ਕਲਿਆਣ ਹੋ ਜਾਂਦੀ ਹੈ। ਅਤੇ ਇਸ ਕਰਕੇ ਕੁਛ ਕਾਨੂੰਨ ਨੇ ਜਿਹੜੇ ਪਰਮਾਤਮਾ ਦੇ ਬਹੁਤ ਹੀ ਗ੍ਰੇਸ ਵਾਲੇ ਨੇ, ਉਹ ਜਦੋਂ ਕੋਈ ਉਹਨਾਂ ਦਾ ਨਾਮ ਜਪਦਾ, ਭਾਵੇਂ ਕਿੱਡਾ ਵੀ ਉਹ ਪਾਪੀ ਹੋਵੇ, ਉਹਨੇ ਉਹਦੇ ਕੋਲੋਂ ਕੁਛ ਵੀ ਹੋ ਗਿਆ ਹੋਵੇ, ਉਹਨੇ ਕਿਸੇ ਸਾਧੂ ਦੀ ਸੰਗਤ ਕੀਤੀ ਹੋਵੇ, ਉਹਨੇ ਨਾਮ ਜਪਿਆ ਹੋਵੇ, ਉਸਨੇ ਜਾਂ ਸੁਣਿਆ ਵੀ ਹੋਵੇ ਨਾ, ਤਾਂ ਫਿਰ ਉੱਥੇ ਫਿਰ ਸਾਡਾ ਕਾਨੂੰਨ ਨਹੀਂ ਚੱਲਦਾ, ਫਿਰ ਪਰਮਾਤਮਾ ਆਪਣੀ ਗ੍ਰੇਸ ਦੇ ਨਾਲ ਉਸਨੂੰ ਛੁਡਾ ਲੈਂਦੇ ਨੇ। ਸੋ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਕਰਦੇ ਫਿਰ ਉਹ ਕਹਿੰਦੇ ਵੀ ਦੇਖ Savitri, ਹੁਣ ਬਹੁਤ ਟਾਈਮ ਹੋ ਗਿਆ, ਹੁਣ ਤੂੰ ਜ਼ਰੂਰ ਚਲੀ ਜਾ ਵਾਪਸ। ਅਤੇ Savitri ਕਹਿੰਦਾ ਚਲੋ ਮੈਂ ਤੈਨੂੰ ਨਾ, ਤੂੰ ਬਹੁਤ ਸਿਆਣੀਆਂ ਗੱਲਾਂ ਕਰ ਰਹੀ ਹੈ ਅਤੇ ਸੁਣ ਰਹੀ ਹੈ, ਵੀ ਮੈਂ ਤੈਨੂੰ ਇੱਕ ਹੋਰ ਵਰ ਦਿੰਦਾ, ਹੋਰ ਹੋਰ ਵਰ ਮੰਗ ਲੈ ਮੇਰੇ ਕੋਲੋਂ।
ਤੇ ਉਹ ਕਹਿੰਦੀ ਵੀ ਦੇਖੋ ਮਹਾਤਮਾ ਜੀ, ਮੇਰੇ ਨਾ ਜਿਹੜੇ ਫਾਦਰ ਸੀ, ਜਿਹੜਾ ਮੇਰਾ ਪਿਤਾ ਰਾਜਾ ਪੰਜਾਬ ਦਾ, ਉਹਨਾਂ ਨੇ ਨਾ ਬਹੁਤ ਭਗਤੀ ਕੀਤੀ ਤੇ ਬਹੁਤ ਚੰਗੇ ਨੇ ਉਹ ਹਰ ਤਰੀਕੇ ਨਾਲ ਨਾ, ਉਹਨਾਂ ਦਾ ਬਹੁਤ ਰਾਜ ਭਾਗ ਹੈ। ਉਹਨਾਂ ਦੇ ਦਿਲ ਦੇ ਵਿੱਚ ਤਾਂ ਇਹ ਇੱਛਾ ਸੀ ਕਿ ਉਹਨਾਂ ਦੇ ਘਰ ਰਾਜਕੁਮਾਰ ਪੈਦਾ ਹੁੰਦਾ ਜਿਹੜਾ ਉਹਨਾਂ ਦੀ ਸਾਰਾ ਰਾਜ ਭਾਗ ਸਾਂਭਦਾ, ਕਿਉਂਕਿ ਪਰਜਾ ਨੂੰ ਉਹ ਵੀ ਬੜੇ ਸੁੱਖ ਦਿੰਦੇ ਨੇ, ਉਹਨਾਂ ਦਾ ਬੇਟਾ ਵੀ ਫਿਰ ਅੱਗੋਂ ਸੁੱਖ ਦਿੰਦਾ। ਤੇ ਹੋ ਗਈ ਮੈਂ ਬੇਟੀ, ਤੇ ਹੁਣ ਮੈਨੂੰ ਤਾਂ ਉਹਨਾਂ ਨੇ ਵਿਆਹ ਤਾ, ਤਾਂ ਮੈਂ ਤਾਂ ਉਹਨਾਂ ਦਾ ਕੁਛ ਦਰਦ ਵੰਡਾ ਨਹੀਂ ਸਕਦੀ, ਨਾ ਨਾ ਮੈਂ ਕੋਈ ਯੋਗਦਾਨ ਮੇਰਾ ਹੈ ਨਹੀਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ, ਤੇ ਤੁਸੀਂ ਨਾ ਉਹਨਾਂ ਨੂੰ ਪੁੱਤਰਾਂ ਦਾ ਦਾਤ ਬਖਸ਼ੋ। ਤੇ ਧਰਮਰਾਜ ਕਹਿੰਦਾ ਠੀਕ ਹੈ ਵੀ ਗਰੰਟਿਡ, ਬਸ ਹੁਣ ਤੂੰ ਚਲੇ ਜਾ। ਤੇ ਉਹ ਚੁੱਪ ਕਰ ਗਈ Savitri. ਬਸ ਉਹ ਫਿਰ ਧਰਮਰਾਜ ਅੱਗੇ ਅੱਗੇ ਬੜੀ ਸਪੀਡ ਨਾਲ ਜਾਣ ਲੱਗੇ, ਆਉਣ ਵਾਲਾ ਹੀ ਸੀ ਉਹਨਾਂ ਦਾ ਲੋਕ, ਤਾਂ ਪਿੱਛੇ ਮੁੜ ਕੇ ਦੇਖਿਆ ਫਿਰ Savitri ਆ ਰਹੀ ਹੈ। ਤਾਂ ਉਹ ਕਹਿੰਦੇ ਵੀ ਦੇਖ, ਤੈਨੂੰ ਮੈਂ ਕਿੰਨੇ ਵਾਰੀ ਕਿਹਾ ਵੀ ਹੁਣ ਤੂੰ ਵਾਪਸ ਮੁੜ ਜਾ ਤੇ ਹੁਣ ਅੱਗੇ ਨਹੀਂ ਤੂੰ ਜਾ ਸਕਦੀ। ਤੇ Savitri ਕਹਿੰਦੀ ਜੀ ਬਿਲਕੁਲ, ਮੈਂ ਹੱਥ ਮੈਂ ਉਹ ਹੱਥ ਜੋੜ ਕੇ ਖੜ ਗਈ ਸਿਰ ਨਿਵਾ ਕੇ, ਤੇ ਠੀਕ ਹੈ ਜੀ, ਜਿਸ ਤਰ੍ਹਾਂ ਤੁਹਾਡਾ ਹੁਕਮ ਹੈ ਵੀ ਤੁਹਾਡਾ ਬਹੁਤ ਬਹੁਤ ਸ਼ੁਕਰਾਨਾ, ਤੁਸੀਂ ਮੈਨੂੰ ਕਿੰਨੀਆਂ ਸੋਹਣੀਆਂ ਗੱਲਾਂ ਸੁਣਾਈਆਂ, ਮੈਨੂੰ ਆਪਣੀ ਸੰਗਤ ਬਖਸ਼ੀ ਤੁਸੀਂ, ਤੇ ਇੰਨੀ ਦੇਰ ਮੈਂ ਆਪਣੇ ਪਤੀ ਦੇ ਪਿੱਛੇ ਪਿੱਛੇ ਮੈਨੂੰ ਆਉਣ ਦਿੱਤਾ। ਧਰਮਰਾਜ ਫਿਰ ਬਹੁਤ ਪਸੀਜ ਗਿਆ ਤੇ ਬਹੁਤ ਖੁਸ਼ ਹੋ ਕੇ ਕਹਿੰਦਾ ਕਿ ਬਸ ਇਸ ਦੀ ਜਾਨ ਤੋਂ ਇਲਾਵਾ ਤੂੰ ਹੋਰ ਜੋ ਮੰਗਣਾ ਇੱਕ ਵਾਰ ਬਸ ਹੋਰ ਮੰਗ ਲੈ ਮੇਰੇ ਕੋਲੋਂ, ਫਿਰ ਤੂੰ ਵਾਪਸ ਚਲੀ ਜਾ। ਇਹ ਸਟ੍ਰਿਕਟਲੀ ਕਿਹਾ ਫਿਰ। ਤੇ ਉਹ ਕਹਿੰਦੀ ਜੀ ਮੈਨੂੰ ਵੀ ਫਿਰ ਪੁੱਤਰ ਦਾ ਦਾਨ ਬਖਸ਼ੋ। ਉਹ ਕਹਿੰਦੇ ਵੀ ਗਰਾਂਟਡ। ਤੇ ਬਸ ਫਿਰ Savitri ਬਹੁਤ ਖੁਸ਼ ਹੋ ਕੇ ਉਹਨਾਂ ਦੇ ਚਰਨਾਂ ਤੇ ਨਮਸਕਾਰ ਕੀਤੀ, ਕਹਿੰਦੀ ਜੀ ਲਿਆਓ ਮੇਰੇ ਪਤੀ ਦੀ ਆਤਮਾ। ਤੇ ਉਹ ਕਹਿੰਦਾ ਵੀ ਹੈ ਕਿਉਂ? ਤੇ ਉਹ ਕਹਿੰਦੀ ਦੇਖੋ ਜੀ, ਹੁਣ ਤੁਸੀਂ ਮੈਨੂੰ ਪੁੱਤਰ ਦਾ ਦਾਨ ਬਖਸ਼ਿਆ ਨਾ, ਤੇ ਹੁਣ ਪਤੀ ਤੋਂ ਬਿਨਾਂ ਪੁੱਤਰ ਕਿਸ ਤਰ੍ਹਾਂ ਹੋ ਸਕਦਾ? ਤੇ ਤੁਸੀਂ ਆਪਣੇ ਬਚਨਾਂ ਤੋਂ ਫਿਰ ਤਾਂ ਨਹੀਂ ਸਕਦੇ ਨਾ, ਤੇ ਤੁਹਾਡੇ ਤੁਹਾਡੇ ਮੂੰਹ ਚੋਂ ਵੀ ਪਰਮਾਤਮਾ ਨੇ ਕਢਾਇਆ, ਕਿਉਂਕਿ ਤੁਸੀਂ ਆਪੇ ਹੀ ਕਹਿੰਦੇ ਹੋ ਕਿ ਪਰਮਾਤਮਾ ਦੀ ਗ੍ਰੇਸ ਹੈ, ਫਿਰ ਉਹ ਗ੍ਰੇਸ ਦੇ ਨਾਲ ਤਾਂ ਉਹਨਾਂ ਦਾ ਪ੍ਰਸਾਦ ਹੋ ਜੇ ਤਾਂ ਸਾਰਾ ਕੁਝ ਬਦਲ ਸਕਦਾ। ਸੋ ਤੁਸੀਂ ਆਪਣੀ ਜ਼ੁਬਾਨ ਤੋਂ ਨਹੀਂ ਫਿਰ ਸਕਦੇ, ਤੁਸੀਂ ਮੈਨੂੰ ਆਪ ਕਿਹਾ ਵੀ ਹਾਂ ਤੈਨੂੰ ਵੀ ਪੁੱਤਰਾਂ ਦਾ ਦਾਨ ਬਖਸ਼ਿਆ, ਤੇ ਹੁਣ ਤੁਸੀਂ ਮੇਰੇ ਪਤੀ ਨੂੰ ਵਾਪਸ ਕਰੋ। ਤੇ ਫਿਰ ਧਰਮਰਾਜ ਵੀ ਬਹੁਤ ਖੁਸ਼ ਹੋਇਆ। ਧਰਮਰਾਜ ਨੇ ਕਿਹਾ ਵੀ ਤੂੰ ਤਾਂ ਮੈਨੂੰ ਵੀ ਜਿੱਤ ਲਿਆ, ਤੂੰ ਤਾਂ ਕਮਾਲ ਕਰਤੀ ਵੀ ਇੰਨੀ ਸਿਆਣੀ ਬੱਚੀ ਤੂੰ, ਤੇ ਵੀ ਠੀਕ ਹੈ। ਉਹਨੇ ਬਹੁਤ ਸਾਰੇ ਵਰ ਦਿੱਤੇ ਵੀ ਤੇਰਾ ਬਹੁਤ ਪ੍ਰਤਾਪ ਹੋਊਗਾ, ਤੇਰਾ ਪਤੀ ਬਹੁਤ ਦੇਰ ਤੱਕ ਜਿਊਗਾ, ਰਾਜ ਕਰੂਗਾ, ਵੀ ਹੁਣ ਤੇਰੇ ਪੇਕੇ ਸਹੁਰੇ ਹਰ ਪਾਸੇ ਸੁੱਖ ਵਰਤੂਗੀ। ਤੇ ਉਸ ਨੇ ਫਿਰ ਉਸ ਦੀ ਆਤਮਾ ਉਸ ਦੇ ਬੋਡੀ ਦੇ ਵਿੱਚ ਪਾਤੀ ਧਰਮਰਾਜ ਨੇ, ਤੇ ਕਿਹਾ ਵੀ ਜਾ ਹੁਣ ਤੂੰ ਆਪਣੇ ਸੁੱਖ ਮਾਣ। ਤੇ ਉਹ ਫਿਰ Savitri ਨਮਸਕਾਰ ਕਰਕੇ ਮੁੜੀ, ਵਾਪਸ ਆਈ ਜੰਗਲ ਦੇ ਵਿੱਚ। ਸ਼ਾਮ ਹੋ ਗਈ ਸੀ ਤੇ ਉਹਦਾ ਸਰੀਰ ਉਸ ਤਰ੍ਹਾਂ ਹੀ ਪਿਆ ਸੀ। ਉਹ ਸਰੀਰ ਦੇ ਵਿੱਚ ਜਿਉਂ ਹੀ ਆਤਮਾ ਐਂਟਰ ਕੀਤੀ ਤਾਂ ਉਹ ਉੱਠਿਆ satyavan, ਕਹਿੰਦਾ ਓਹੋ ਕਿੰਨਾ ਚਿਰ ਹੋ ਗਿਆ ਮੈਨੂੰ ਸੁੱਤੇ ਪਏ ਨੂੰ, ਮੈਨੂੰ ਜਗਾਇਆ ਕਿਉਂ ਨਹੀਂ? ਤੇ ਚਲੋ ਆਪਾਂ ਨੂੰ ਤਾਂ ਦੇਰ ਹੋ ਗਈ, ਮਾਂ ਬਾਪ ਉਡੀਕਦੇ ਹੋਣਗੇ, ਆਪਾਂ ਜਲਦੀ ਚੱਲੀਏ। ਉਹਨੂੰ ਕੁਛ ਪਤਾ ਨਹੀਂ ਕਿ ਕੀ ਕੁਛ ਹੋਇਆ ਇੰਨੇ ਚਿਰ ਦੇ ਵਿੱਚ। ਤਾਂ ਉਹ Savitri satyavan ਨੂੰ ਲੈ ਕੇ ਪਰਮਾਤਮਾ ਦਾ ਸ਼ੁਕਰ ਕਰਦੀ ਹੋਈ ਵਾਪਸ ਆਈ। ਆ ਕੇ ਦੇਖਿਆ ਤਾਂ ਮਾਂ ਬਾਪ ਦੀ ਨਿਗਾਹ ਆ ਗਈ ਹੋਈ ਸੀ। ਉਹ ਬੜੇ ਖੁਸ਼ ਹੋ ਕੇ ਉਡੀਕ ਰਹੇ ਸੀ ਸਾਡੇ ਬੱਚੇ ਆਉਣ ਤਾਂ ਅਸੀਂ ਦੱਸੀਏ।
ਤੇ ਹੁਣ ਅੰਦਰਲੀ ਕਹਾਣੀ ਤਾਂ ਸਿਰਫ Savitri ਜਾਣਦੀ ਸੀ ਜਾਂ ਉਹਦੇ ਪਰਮਾਤਮਾ ਜਾਣਦੇ ਸੀ ਕਿ ਉਸ ਦੇ ਹਠ ਧਰਮ ਨੇ, ਪਤੀਵਰਤਾ ਧਰਮ ਨੇ ਤੇ ਪਰਮਾਤਮਾ ਦੇ ਵਿਸ਼ਵਾਸ ਨੇ ਉਹਨੂੰ ਕਿੱਥੋਂ ਤੋਂ ਕਿੱਥੇ ਪਹੁੰਚਾਤਾ ਤੇ ਉਹਨੇ ਕਿੰਨੇ ਸਾਰੇ ਵਰ ਲੈ ਲਏ ਆਪਣੇ ਪੇਰੈਂਟਸ ਲਈ ਵੀ, ਆਪਣੇ ਸਹੁਰਿਆਂ ਵਾਸਤੇ ਵੀ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਕੰਨਿਆ ਨੇ ਇਹ ਆਪਣੇ ਦੇਸ਼ ਦੇ ਵਿੱਚ ਪੈਦਾ ਹੋਈਆਂ ਨੇ। ਇਸ ਕਰਕੇ ਆਪਾਂ ਨੂੰ ਵੀ ਵਿਸ਼ਵਾਸ ਰੱਖਣ ਦੀ ਜ਼ਰੂਰਤ ਹੈ। ਵਿਸ਼ਵਾਸ ਦੇ ਨਾਲ ਸਭ ਕੁਛ ਹੀ ਹੋ ਸਕਦਾ ਹੈ, ਇੰਪੋਸੀਬਲ ਵੀ ਪੋਸੀਬਲ ਹੋ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।